ਇਹਦੇ ਵਿੱਚ ਸਾਡੇ ਹਿੰਦੂ ਭਰਾ ਵੀ ਮੈਂਬਰ ਨੇ, ਇਹਦੇ ਵਿੱਚ ਮੁਸਲਮਾਨ ਵੀਰ ਵੀ, ਕੇਰਲਾ ਤੋਂ ਵੀ, ਹੋਰ ਵੀ ਸਟੇਟਾਂ ਤੋਂ, ਭਾਰਤ ਦੀਆਂ ਸਟੇਟਾਂ ਤੋਂ। ਕਿਉਂ ਨਾ ਖੁਦ ਅਸੀਂ ਇਹਦੇ ਬਾਰੇ ਜਿਹੜਾ ਉਹ ਆਪ ਕੰਮ ਕਰੀਏ। ਫਿਰ ਅਸੀਂ ਇਹ ਗੁਰਦੁਆਰੇ ਤੋਂ ਬਾਹਰ ਆ, ਇਹ ਜਿਹੜੀ ਆਰਗੇਨਾਈਜੇਸ਼ਨ ਹੈ, ਇਹਦਾ ਗੁਰਦੁਆਰੇ ਨਾਲ ਕੋਈ ਸੰਬੰਧ ਨਹੀਂ ਆ।
ਤੁਸੀਂ ਸਾਰਿਆਂ ਵੀਰਾਂ ਕੋਲੋਂ ਸੁਣਿਆ ਉੱਥੋਂ ਦੇ ਹਾਲਾਤਾਂ ਬਾਰੇ। ਅਸਲੀਅਤ ਇਹ ਆ ਵੀ ਜਿਹੜੇ ਹੁਣ ਦੇ ਹਾਲਾਤ ਆ, ਉਹ ਪਹਿਲਾਂ ਨਾਲੋਂ ਵੀ ਮਾੜੇ ਆ। ਜ਼ਰੂਰ ਆਪਣਾ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਕਰ ਸਕਦੇ ਜੇ, ਉਹ ਜ਼ਰੂਰ ਯੋਗਦਾਨ ਪਾਇਓ, ਤਾਂ ਕਿ ਅਸੀਂ ਉਹਨਾਂ ਵੀਰਾਂ ਦੀ ਜਿਨ੍ਹਾਂ ਦੇ ਜਾਨੀ ਮਾਲੀ ਨੁਕਸਾਨ ਹੋ ਗਿਆ ਵਾ, ਜਿਨ੍ਹਾਂ ਦੀਆਂ ਜਾਨਾਂ ਚਲ ਗਈਆਂ।
ਗਿਆਨੀ ਭੁਪਿੰਦਰ ਸਿੰਘ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦਿਆਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰ ਦੇ ਲੋਕਾਂ ਦੇ ਲਈ ਵਨ ਹਿਊਮੈਨਿਟੀ ਨਾਮ ਦੀ ਸੰਸਥਾ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਆਰਥਿਕ ਪਾਰਦਰਸ਼ਤਾ ਦੇ ਨਾਲ ਬਿਨਾਂ ਫੋਟੋਜ਼ ਅਤੇ ਵੀਡੀਓਜ਼ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤੇ ਕੰਮ ਕਰੇਗੀ।
ਗਿਆਨੀ ਭੁਪਿੰਦਰ ਸਿੰਘ ਜੀ ਦੇ ਵੱਲੋਂ ਵਨ ਹਿਊਮੈਨਿਟੀ ਨਾਮ ਦੀ ਇੱਕ ਸੰਸਥਾ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਸੰਸਥਾ ਦਾ ਮਕਸਦ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰ ਦੇ ਲੋਕਾਂ ਦੀ ਪਾਰਦਰਸ਼ਤਾ ਦੇ ਨਾਲ ਮਦਦ ਕਰਨਾ। ਇਹਨਾਂ ਵੱਲੋਂ ਆਪਣੀ ਸੰਸਥਾ ਦੀ ਵੈਬਸਾਈਟ ਵਨ ਹਿਊਮੈਨਿਟੀ ਦੇ ਉੱਪਰ ਸਾਰੀ ਜਾਣਕਾਰੀ ਪਬਲਿਕ ਕੀਤੀ ਜਾਵੇਗੀ ਅਤੇ ਨਾਲ-ਨਾਲ ਇਸ ਚੀਜ਼ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ ਕਿ ਲੋੜਵੰਦਾਂ ਦੀਆਂ ਫੋਟੋਜ਼ ਅਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਪੋਸਟ ਨਾ ਕੀਤੀਆਂ ਜਾਣ। ਇਸ ਸੰਬੰਧੀ ਗਿਆਨੀ ਭੁਪਿੰਦਰ ਸਿੰਘ, ਦਵਿੰਦਰ ਸਿੰਘ ਬੋਪਾਰਾਏ ਅਤੇ ਰਘਬੀਰ ਸਿੰਘ ਸੁਭਾਨਪੁਰ ਹੋਣਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਤੇ ਜਿਹੜੇ ਪੰਜਾਬ ਵਿੱਚ ਬੈਠੇ ਤੁਹਾਨੂੰ ਵੇਖ ਰਹੇ ਆ, ਭਾਵੇਂ ਕਿ ਉੱਥੇ ਬੈਠਿਆਂ ਨੂੰ ਅਸੀਂ ਵੀ ਉੱਥੇ ਬੈਠੇ ਹੋ ਸਕਦੇ ਸੀਗੇ, ਪਰ ਸਾਨੂੰ ਉਹਨਾਂ ਨੇ ਇੱਥੇ ਭੇਜਤਾ ਤੇ ਉਹ ਆਪ ਦੁੱਖ ਵਿੱਚ ਬੈਠੇ ਆ। ਉਹਨਾਂ ਦੇ ਦੁੱਖ ਵਿੱਚ ਅਸੀਂ ਦੁਖੀ ਆ। ਠੀਕ ਆ, ਆਪਾਂ ਇੱਥੇ ਬੈਠੇ ਆ, ਖਾ ਪੀ ਵੀ ਰਹੇ ਆ ਔਰ ਇੱਕ ਦੂਜੇ ਨਾਲ ਹਾਸਾ ਮਜ਼ਾਕ ਵੀ ਕਰ ਰਹੇ ਆ, ਪਰ ਜਿਸ ਮਾਹੌਲ ਵਿੱਚ ਅੱਜ ਆਪਾਂ ਇੱਥੇ ਇਕੱਤਰ ਹੋਏ ਆ, ਉਹ ਅਸੀਂ ਉਹਨਾਂ ਆਪਣੇ ਭੈਣ ਭਰਾਵਾਂ ਦਾ ਦਰਦ ਲੈ ਕੇ ਇੱਥੇ ਆਏ ਆ। ਮੈਂ ਇਹ ਗੱਲ ਮਹਿਸੂਸ ਕੀਤੀ ਹੈ ਕਿ ਸ਼ੈਰੀ ਜੀ ਹੁਣਾਂ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਸਾਡੇ ਗੁਰਵਿੰਦਰ ਵੀਰ ਜੀ, ਬਬਲੂ ਭਾਜੀ ਹੁਣੀ, ਜਿਹੜੇ ਹਮੇਸ਼ਾ ਸਾਡੇ ਨਾਲ ਬਹੁਤ ਜ਼ਿਆਦਾ ਸਪੋਰਟ ਕਰਕੇ ਕੰਮ ਕਰਦੇ ਆ, ਇਹ ਆਰਗੇਨਾਈਜੇਸ਼ਨ ਬਣਾਉਣ ਵਾਸਤੇ ਔਰ ਇਹ ਸਾਰਾ ਪ੍ਰੋਗਰਾਮ ਬੋਪਾਰਾਏ ਸਾਹਿਬ ਉਲੀਕਣ ਵਾਸਤੇ ਸਾਡੇ ਮਨ ਵਿੱਚ ਖਿਆਲ ਉਦੋਂ ਆਇਆ ਜਦੋਂ ਕਿ ਵੱਖ-ਵੱਖ ਆਰਗੇਨਾਈਜੇਸ਼ਨਾਂ ਵੱਲੋਂ ਫੋਨ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਸਾਨੂੰ ਸਪੋਰਟ ਕਰੋ, ਤੁਸੀਂ ਸਾਨੂੰ ਡੋਨੇਟ ਕਰੋ ਤੇ ਆਪਾਂ ਉੱਥੇ ਕੰਮ ਕਰੀਏ। ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਪਰ ਦੋ ਆਰਗੇਨਾਈਜੇਸ਼ਨਾਂ ਜਿਹੜੀਆਂ ਸਾਡੀਆਂ ਵੱਡੀਆਂ, ਜਿਨ੍ਹਾਂ ਨੂੰ ਬਬਲੂ ਭਾਜੀ ਹੁਣਾਂ ਨੇ 10-10 ਹਜ਼ਾਰ ਡਾਲਰ ਜਿਹੜਾ ਉਹ ਡੋਨੇਟ ਕੀਤਾ, ਉਹ ਸੁਖਵਿੰਦਰ ਭਾਜੀ ਹੁਣੀ ਵੀ ਇੱਥੇ ਬੈਠੇ ਆ, ਜਿਨ੍ਹਾਂ ਦੇ ਥਰੂ ਅਸੀਂ ਪੈਸੇ ਦਿੱਲੀ ਵੀ ਭੇਜੇ, ਉਹ ਬੈਠੇ ਨੇ ਇੱਥੇ।
ਫਿਰ ਅਸੀਂ ਇਹ ਮਹਿਸੂਸ ਕੀਤਾ ਕਿ ਅਸੀਂ ਕਿਸੇ ਨੂੰ ਪੈਸੇ ਦੇ ਕੇ ਫਿਰ ਸੋਚੀਏ ਕਿ ਉਹਨਾਂ ਨੇ ਪਤਾ ਨਹੀਂ ਉੱਥੇ ਪਹੁੰਚਾਏ ਹੋਣਗੇ, ਸੇਵਾ ਕੀਤੀ ਹੋਏਗੀ ਕਿ ਨਹੀਂ ਕੀਤੀ ਹੋਏਗੀ, ਕਿਉਂ ਨਾ ਖੁਦ ਅਸੀਂ ਇਹਦੇ ਬਾਰੇ ਜਿਹੜਾ ਉਹ ਆਪ ਕੰਮ ਕਰੀਏ। ਫਿਰ ਅਸੀਂ ਇਹ ਗੁਰਦੁਆਰੇ ਤੋਂ ਬਾਹਰ ਆ, ਇਹ ਜਿਹੜੀ ਆਰਗੇਨਾਈਜੇਸ਼ਨ ਹੈ ਇਹਦਾ ਗੁਰਦੁਆਰੇ ਨਾਲ ਕੋਈ ਸੰਬੰਧ ਨਹੀਂ ਆ। ਇਹਦੇ ਵਿੱਚ ਸਾਡੇ ਹਿੰਦੂ ਭਰਾ ਵੀ ਮੈਂਬਰ ਨੇ, ਇਹਦੇ ਵਿੱਚ ਮੁਸਲਮਾਨ ਵੀਰ ਵੀ, ਕੇਰਲਾ ਤੋਂ ਵੀ, ਹੋਰ ਵੀ ਸਟੇਟਾਂ ਤੋਂ, ਭਾਰਤ ਦੀਆਂ ਸਟੇਟਾਂ ਤੋਂ, ਕਿਉਂਕਿ ਡਾਕਟਰ ਸਾਹਿਬ ਨੂੰ ਕੱਲ੍ਹ ਹੀ ਮਹਾਰਾਸ਼ਟਰ ਦੇ ਇੱਕ ਬੰਦੇ ਨੇ ਫੋਨ ਕੀਤਾ, ਕਹਿੰਦੇ ਜਦੋਂ ਸਾਡੇ ਕਿਤੇ ਔਖਾ ਸਮਾਂ ਹੁੰਦਾ ਪੰਜਾਬ ਸਾਡੇ ਨਾਲ ਅੱਗੇ ਆ ਕੇ ਖਲੋਂਦਾ, ਡਾਕਟਰ ਸਾਹਿਬ ਸਾਨੂੰ ਦੱਸੋ ਵੀ ਅਸੀਂ ਤੁਹਾਡੇ ਨਾਲ ਕਿੱਦਾਂ ਖਲੋਈਏ, ਕੀ ਤੁਹਾਡੀ ਸਪੋਰਟ ਕਰੀਏ। ਹੋਰ ਲੋਕਾਂ ਵਾਂਗੂ ਤੁਹਾਨੂੰ ਫੋਟੋਆਂ ਪਾ ਕੇ ਸ਼ੇਅਰ ਨਹੀਂ ਕਰਨੀਆਂ, ਨਾ ਅਸੀਂ ਫੇਸਬੁੱਕ ਦੇ ਉੱਤੇ ਪਾਉਣਾ ਕਿ ਅਸੀਂ ਇਹਨੂੰ ਕੰਬਲ ਦਿੱਤਾ, ਅਸੀਂ ਇਹਨੂੰ ਚੁੱਲ੍ਹਾ ਦਿੱਤਾ, ਅਸੀਂ ਇਹਨੂੰ ਅਨਾਜ ਦਿੱਤਾ। ਨਹੀਂ, ਪਰਸਨਲ ਤੌਰ ਦੇ ਉੱਤੇ ਤੁਸੀਂ ਸਾਡੇ ਕੋਲੋਂ ਕੋਈ ਫੋਟੋਆਂ ਲੈਣੀਆਂ ਹੋਣਗੀਆਂ ਤਾਂ ਅਸੀਂ ਤੁਹਾਨੂੰ ਦੇਵਾਂਗੇ, ਪਰ ਇੱਦਾਂ ਨਹੀਂ। ਕਿਉਂ? ਕਿਉਂਕਿ ਸਾਡਾ ਪੰਜਾਬ ਮੰਗਤਿਆਂ ਦਾ ਪੰਜਾਬ ਨਹੀਂ ਹੈ ਕਿ ਉਹਨਾਂ ਨੂੰ ਅਸੀਂ ਦੇ ਰਹੇ ਹਾਂ, ਉਹ ਮੰਗਤੇ ਆ। ਨਹੀਂ, ਉਹ ਸਾਡੇ ਭੈਣ ਭਰਾ ਨੇ ਤੇ ਦਾਤ ਦੇ ਨੇ ਉਹ। ਜੇ ਅੱਜ ਉਹਨਾਂ ਕੋਲ ਕੁਛ ਨਹੀਂ ਵੀ ਹੈ ਨਾ, ਤਾਂ ਵੀ ਉਹਨਾਂ ਦੇ ਮੱਥੇ ਤੇ ਕੋਈ ਸ਼ਿਕਨ ਨਹੀਂ ਹੈ।
ਜਿਹੜੇ ਮਕਸਦ ਲਈ ਆਪਾਂ ਇਕੱਠੇ ਹੋਏ ਨਾ, ਬੜਾ ਸੀਰੀਅਸ ਹੈ। ਇਹ ਵੱਖਰੀ ਗੱਲ ਹੈ ਕਿ ਕਿਸੇ ਨੂੰ ਦੁੱਖ ਲੱਗਾ, ਕਿਸੇ ਨੂੰ ਨਹੀਂ ਲੱਗਾ। ਈਵਨ ਪੰਜਾਬ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਸੜਕ ਦੇ ਇੱਧਰਲੇ ਪਾਸਾ ਪਿੰਡ ਡੁੱਬ ਗਿਆ ਤੇ ਇੱਧਰਲਾ ਬਚ ਗਿਆ। ਸੋ ਸੀਰੀਅਸ ਮੁੱਦਾ ਵਾ। ਮੈਂ ਧੰਨਵਾਦ ਕਰਦਾ ਹਾਂ ਗਿਆਨੀ ਭੁਪਿੰਦਰ ਸਿੰਘ ਜੀ ਹੋਰਾਂ ਦਾ, ਕਿਉਂਕਿ ਬਹੁਤੇ ਸਾਡੇ 'ਚ ਉਹ ਲੋਕ ਹੋ ਸਕਦੇ ਆ ਜਿਹੜੇ ਉੱਥੇ ਦੇ ਹਾਲਾਤਾਂ ਨੂੰ ਜ਼ਮੀਨੀ ਲੈਵਲ 'ਤੇ ਨਹੀਂ ਜਾਣਦੇ ਜਾਂ ਉਹਨਾਂ ਦਾ ਕੋਈ ਉੱਥੇ ਰਿਸ਼ਤੇਦਾਰ ਨਹੀਂ ਗਾ, ਤੇ ਇਹ ਇੱਕ ਵਿੱਚ ਵਸੀਲਾ ਬਣੇ ਨੇ ਕਿ ਤੁਸੀਂ ਆਪਣੀ ਮਾਇਆ ਦਾ ਦਸਵੰਧ ਕੱਢ ਕੇ ਉੱਥੇ ਆਪਣੀ ਉਸ ਅੱਜ ਹੜ੍ਹ ਪੀੜਤਾਂ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਜੀ। ਕਿਉਂਕਿ ਜਦੋਂ ਵੀ ਭੀੜ ਪੈਂਦੀ ਆ ਨਾ, ਉਦੋਂ ਬਾਹਰਲੇ ਦੇਸ਼, ਗੁਆਂਢੀ ਮੁਲਕ, ਗੁਆਂਢੀ ਸਟੇਟਾਂ ਜਿਹੜੀਆਂ ਹੈਲਪ ਕਰਦੀਆਂ, ਪਰ ਅੱਜ ਦੇ ਸਮੇਂ 'ਚ ਜੋ ਪੰਜਾਬੀ ਦੀ ਪੰਜਾਬੀ ਨੇ ਹੈਲਪ ਕੀਤੀ ਹੈ, ਕਮਾਲ ਹੋ ਗਈ ਆ। ਅੱਗੇ ਕੀ ਹੁੰਦਾ ਸੀ ਕਿ ਅੱਗੇ ਕਦੇ ਜਦੋਂ ਵੀ ਕਿਤੇ ਕਿਸੇ ਵੀ ਮੁਲਕ ਦੇ ਵਿੱਚ ਕੋਈ ਭੀੜ ਪੈਂਦੀ ਸੀ, ਚਾਹੇ ਉਹ ਭੁਚਾਲ ਆਉਂਦੇ ਸੀ, ਚਾਹੇ ਹੜ੍ਹ ਆਉਂਦੇ ਸੀ, ਚਾਹੇ ਸੁਨਾਮੀ ਆਉਂਦੀ ਸੀ, ਉਦੋਂ ਪੰਜਾਬੀ ਵੱਧ ਤੋਂ ਵੱਧ ਉੱਥੇ ਜਾਂਦੇ ਸੀ। ਪਰ ਐਰਕਾਂ ਪਹਿਲੀ ਵਾਰ ਹੋਇਆ ਵਾ ਕਿ ਪੰਜਾਬੀਆਂ ਦੀ ਵੀ ਕਿਸੇ ਨੇ ਬਾਹਰਲੀਆਂ ਸਟੇਟਾਂ ਨੇ ਸੇਵਾ ਕੀਤੀ ਆ। ਜਿੰਨੇ ਜਿੰਨੇ ਵੀ ਭਾਵੇਂ ਉੱਥੇ ਕਿਸੇ ਨੇ ਡਾਲਰ ਪਾਇਆ, ਕਿਸੇ ਨੇ 10 ਰੁਪਈਏ ਪਾਏ, 50 ਰੁਪਈਏ ਪਾਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਰਿਆਂ ਵੀਰਾਂ ਕੋਲੋਂ ਸੁਣਿਆ ਉੱਥੋਂ ਦੇ ਹਾਲਾਤਾਂ ਬਾਰੇ। ਅਸਲੀਅਤ ਇਹ ਆ ਵੀ ਜਿਹੜੇ ਹੁਣ ਦੇ ਹਾਲਾਤ ਆ ਉਹ ਪਹਿਲਾਂ ਨਾਲੋਂ ਵੀ ਮਾੜੇ ਆ।
ਤਾਂ ਜੋ ਸਮਾਨ ਪਸ਼ੂ ਡੰਗਰ ਵਗੈਰਾ, ਇਨਸਾਨ ਵੀ ਕਈ ਰੁੜ੍ਹ ਗਏ। ਤਾਂ ਤੁਸੀਂ ਦੇਖ ਲਓ ਵੀ ਜਿੱਥੇ ਆਪਾਂ ਘਰ ਬਣਾਏ ਨੇ, ਅਗਰ ਇਸ ਸਿਚੁਏਸ਼ਨ ਵਿੱਚ ਆਪਾਂ ਨੂੰ ਲੰਘਣਾ ਪਏ ਤੇ ਆਪਣਾ ਉਸ ਤੋਂ ਬਾਅਦ ਕਿਸ ਤਰ੍ਹਾਂ ਮਹਿਸੂਸ ਕਰਾਂਗੇ, ਜਦੋਂ ਸਾਡੇ ਵਿੱਚ ਰਹਿਣ ਵਾਸਤੇ ਛੱਤ ਨਾ ਹੋਵੇ, ਕੋਈ ਰੋਟੀ ਪਕਾਉਣ ਨੂੰ ਕੋਈ ਜਗ੍ਹਾ ਨਾ ਹੋਵੇ, ਕੋਈ ਇਨਕਮ ਦਾ ਸਾਧਨ ਜੋ ਹੈ ਉਹ ਨਾ ਰਹੇ, ਤਾਂ ਉਹ ਤੁਸੀਂ ਮਹਿਸੂਸ ਕਰਕੇ ਦੇਖੋ ਇੱਕ ਮਿੰਟ ਕਿ ਹਾਲਾਤ ਕਿਸ ਤਰ੍ਹਾਂ ਦੇ ਬਣ ਜਾਂਦੇ ਹਨ।
ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਦੇ ਵੱਲੋਂ ਹੜ੍ਹਾਂ ਵਿੱਚ ਕੀਤੇ ਗਏ ਬਾਕਮਾਲ ਕੰਮ ਨੂੰ ਦੇਖਦਿਆਂ ਇਹ ਸੰਸਥਾ ਲਗਾਤਾਰ ਉਹਨਾਂ ਦੇ ਨਾਲ ਰਾਬਤੇ 'ਚ ਹੈ ਅਤੇ ਪ੍ਰਸ਼ਾਸਨ ਦੇ ਵੱਲੋਂ ਲੋੜਵੰਦਾਂ ਦੀਆਂ ਲਿਸਟਾਂ ਲੈ ਕੇ ਲੋੜਵੰਦਾਂ ਦੀ ਮਦਦ ਕੀਤੀ ਜਾਵੇਗੀ। ਮਦਦ ਕਰਨ ਵਾਲੇ ਲੋਕਾਂ ਦਾ ਲੋੜਵੰਦਾਂ ਦੇ ਨਾਲ ਸਿੱਧਾ ਸੰਪਰਕ ਕਰਵਾਇਆ ਜਾਵੇਗਾ। ਇਹ ਸੰਸਥਾ ਗੁਰੂ ਘਰ ਦੀ ਕਮੇਟੀ ਤੋਂ ਸਾਈਡ ਤੇ ਬਿਲਕੁਲ ਵੱਖਰਾ ਕੰਮ ਕਰੇਗੀ।
ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਜਿਹੜੀ ਸੋਚ ਲੈ ਕੇ ਇਹਨਾਂ ਨੇ ਅੱਜ ਜਿਹਨਾਂ ਦਿਨਾਂ ਦੇ ਵਿੱਚ ਖੜ੍ਹੀ ਕੀਤੀ ਹੈ, ਪਰਮਾਤਮਾ ਇਹਨਾਂ ਦੇ ਉੱਤੇ ਕਿਰਪਾ ਕਰੇ, ਇਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਹ ਮਨੁੱਖਤਾ ਦੀ ਸੇਵਾ ਕਰ ਸਕਣ। ਪੰਜਾਬ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕੋਈ ਪਹਿਲੀ ਮਾਰ ਨਹੀਂ ਪਈ। 1947, 88 ਬੜੀ ਵਾਰੀ ਮਾਰਾਂ ਪਈਆਂ, ਪਰ ਅੱਜ ਸਾਨੂੰ ਚੜ੍ਹਦੀ ਕਲਾ ਦਾ ਇੱਕ ਵਾਰੀ ਫਿਰ ਕਿਸਾਨੀ ਮੋਰਚੇ ਤੋਂ ਬਾਅਦ ਆਪਸ ਵਿੱਚ ਜਿਹੜਾ ਪਿਆਰ ਹੈ ਇੱਕ ਵਾਰੀ ਫਿਰ ਦੇਖਣ ਨੂੰ ਮਿਲਿਆ।
ਕੁਛ ਅਸੀਂ ਹੈਲਪ ਥੋੜ੍ਹੀ ਬਹੁਤੀ ਕਰਦੇ ਰਹੇ। ਹੁਣ ਵੀ ਅਸੀਂ ਆਪਣੇ ਸਾਰੇ ਮੈਂਬਰ ਸਾਹਿਬਾਨ ਨੂੰ ਇਹ ਕਿਹਾ ਹੈ ਕਿ ਸਾਰੇ ਆਪਾਂ ਇਹਦੇ 'ਚ ਵੀ ਹੈਲਪ ਕਰੀਏ। ਤੇ ਇਹ ਵੀ ਜਿਹੜੀ ਸੰਸਥਾ ਭੁਪਿੰਦਰ ਜੀ ਨੇ ਬਣਾਈ ਆ, ਹੁਣ ਅਸੀਂ ਇਹਦੇ 'ਚ ਵੀ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਤੇ ਮੈਨੂੰ ਆਸ ਹੈ ਕਿ ਆਪਾਂ ਸਾਰੇ ਭਰਾ ਰਲ ਕੇ ਇੱਕ ਵਧੀਆ ਤਰੀਕੇ ਨਾਲ ਜਿੰਨੀ ਉੱਥੇ ਕਿਸੇ ਦੀ ਹੈਲਪ ਹੋ ਸਕਦੀ ਆ, ਓਨੀ ਕਰਾਂਗੇ।
ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਜਾਂ ਤੇ ਆਗੂ ਬਣ ਜਾਓ ਤੇ ਜਾਂ ਫਿਰ ਆਗੂਆਂ ਦੇ ਪਿੱਛੇ ਲੱਗ ਜਾਓ। ਆਪਾਂ ਆਗੂ ਬਣਨਾ ਵੀ ਨਹੀਂ ਤੇ ਪਿੱਛੇ ਵੀ ਨਹੀਂ ਲੱਗਣਾ ਤੇ ਗੱਲ ਕਿਤੇ ਵੀ ਨਹੀਂ ਬੈਠਣੀ। ਅੱਜ ਜੋ ਸਾਨੂੰ ਜ਼ਰੂਰਤ ਹੈ ਸਾਡੀ ਇੱਕ ਦੂਸਰੇ ਦੇ ਸਹਿਯੋਗ ਦੀ।
ਉਹ ਸਾਡੇ ਪੰਜਾਬੀਆਂ ਨਾਲ, ਸਾਡੀ ਸਿੱਖ ਕੌਮ ਦੇ ਨਾਲ ਜੋ ਅੱਜ ਇਹ ਹਾਦਸਾ ਕਿਤਨੇ ਸਮੇਂ ਤੋਂ ਜੋ ਇਹ ਹੜ੍ਹਾਂ ਦਾ ਹੋਇਆ ਹੈ, ਇਹ ਮੈਂ ਆਪਣੀ ਜ਼ਿੰਦਗੀ 'ਚ ਮੇਰਾ ਖਿਆਲ ਦੂਜੀ ਵਾਰੀ ਦੇਖ ਰਿਹਾ ਸੀ ਅਸੀਂ ਤੁਸੀਂ ਸਾਰੇ। ਪਰ ਇੱਥੇ ਕਈ ਵਾਰੀ ਅਫਸੋਸ ਇਸ ਤਰ੍ਹਾਂ ਹੋਇਆ ਉੱਥੇ ਕਿ ਪੰਜਾਬ ਦੇ ਵੱਲ ਕਿਸੇ ਨੇ ਵੀ ਜਲਦੀ ਕੀਤਿਆਂ ਆਪਣਾ ਹੱਥ ਨਹੀਂ ਵਧਾਇਆ ਕਿ ਪੰਜਾਬ ਦੀ ਹੈਲਪ ਕੀਤੀ ਜਾਵੇ, ਪੰਜਾਬੀਆਂ ਦੀ ਹੈਲਪ ਕੀਤੀ ਜਾਵੇ।
ਜ਼ਿਕਰਯੋਗ ਹੈ ਕਿ ਇਸ ਹੜ੍ਹਾਂ ਦੇ ਦੌਰਾਨ ਜੋ ਮਦਦ ਕੀਤੀ ਗਈ, ਉਸ ਦੀ ਕੋਈ ਵੀ ਜਾਣਕਾਰੀ ਕਿਸੇ ਵੀ ਵੈਬਸਾਈਟ ਜਾਂ ਫਿਰ ਕਿਸੇ ਵੀ ਹੋਰ ਤਰੀਕੇ ਦੇ ਨਾਲ ਮਦਦਗਾਰਾਂ ਨੂੰ ਨਹੀਂ ਦਿੱਤੀ ਗਈ ਅਤੇ ਕਈ ਥਾਵਾਂ ਤੇ ਚਰਚਾਵਾਂ ਇਹ ਵੀ ਨੇ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਸੀ, ਉਹਨਾਂ ਨੇ ਧੱਕੇ ਨਾਲ ਮਦਦ ਲੈ ਕੇ ਬਹੁਤ ਸਾਰਾ ਰਾਸ਼ਨ ਇਕੱਠਾ ਕੀਤਾ। ਇਸ ਲਈ ਇਹ ਸੰਸਥਾ ਪਾਰਦਰਸ਼ੀ ਤਰੀਕੇ ਦੇ ਨਾਲ ਕੰਮ ਕਰੇਗੀ।
She's one of officer, Tina Shah, and ਅੱਜ ਮੈਂ ਇੱਥੇ ਇਕੱਠੇ ਹੋਏ ਹਾਂ। Let me speak in Punjabi, क्योंकि मैं भी एक पंजाबन हूँ, चाहे मैं दिल्ली की हूँ, चाहे मैं punjab की हूँ। मैं अभी punjab में मार्च अप्रैल के अंदर होके आई हूँ। किस तरह मैं उन खेतों में घूमी, किस तरह मैंने farmers को वहाँ पर काम करते हुए देखा, मेरा दिल, वाहिगुरु जी के भी दर्शन करके आई अमृतसर में, मेरा बहुत दिल अच्छा वहाँ से आया।
ਹੈਗਾ। ਇਸ ਦੇ ਵਿੱਚ ਕੋਈ ਇਹ ਨਹੀਂ ਕਿ ਕਿਸੇ ਨੂੰ ਤੁਸੀਂ ਪਰਸਨਲੀ ਤੌਰ ਤੇ, ਕਿਉਂਕਿ ਹੁੰਦਾ ਕੀ ਹੈ, ਅਸੀਂ ਇੱਥੋਂ ਕੋਈ ਵੀ ਦਾਨ ਦਿੰਦੇ ਹਾਂ, ਕੋਈ ਚੀਜ਼ ਦਿੰਦੇ ਹਾਂ ਕਿਸੇ ਨੂੰ, ਉੱਥੇ ਪਤਾ ਨਹੀਂ ਕਿੱਥੇ ਜਾ ਰਹੀ ਹੈ, ਕਿੱਥੇ ਨਹੀਂ ਜਾ ਰਹੀ, ਜ਼ਰੂਰਤਮੰਦਾਂ ਤੱਕ ਪਹੁੰਚ ਰਹੀ ਹੈ, ਨਹੀਂ ਪਹੁੰਚ ਰਹੀ ਹੈ। ਪਰ ਇਸ ਦੇ ਲਈ ਸਾਨੂੰ ਪੂਰਾ ਯਕੀਨ ਹੈਗਾ ਕਿ ਜੋ ਕੁਝ ਵੀ ਅਸੀਂ ਕਰਾਂਗੇ, ਉਹ ਘਰ ਘਰ ਤੱਕ ਪਹੁੰਚੇਗਾ। ਔਰ ਉਹ punjab ਜਿੱਥੇ ਅਸੀਂ ਬੜੀ ਰੀਝਾਂ ਦੇ ਨਾਲ ਜਾਂਦੇ ਸੀਗੇ, ਬਾਜਵਾ ਜੀ।
ਨੁਕਸਾਨ ਤੇ ਬਹੁਤ ਹੋ ਗਿਆ ਹੈ, ਪਰ ਹੁਣ ਨਾ ਤੇ ਸੈਂਟਰ ਨੇ ਕੋਈ ਇੰਨੀ ਹੈਲਪ ਕਰਨੀ ਹੈ ਤੇ ਨਾ ਹੀ ਕਰਨੀ ਹੈਗੀ ਹੈ punjab ਗੌਰਮੈਂਟ ਨੇ। ਇਹ ਬਾਹਰ ਦਿਆਂ ਨੂੰ ਤੇ ਉੱਥੇ ਵਾਲਿਆਂ ਨੂੰ ਸਾਰੇ ਹੈਲਪ ਕਰਨੀ ਪੈਣੀ ਹੈ।
ਕਮਿਊਨਿਟੀ ਵੱਲੋਂ ਇਸ ਨਵੀਂ ਸੰਸਥਾ ਦੇ ਇਸ ਉਪਰਾਲੇ ਦੀ ਖੂਬ ਸ਼ਲਾਘਾ ਕੀਤੀ ਗਈ, ਜਿਸ ਦੀ ਓਪਨਿੰਗ ਲਈ ਇੱਕ ਇਵੈਂਟ ਮਿੰਟ ਰੈਸਟੋਰੈਂਟ ਦੇ ਵਿੱਚ ਉਲੀਕਿਆ ਗਿਆ ਸੀ, ਜਿੱਥੇ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਪਹੁੰਚੇ ਹੋਏ ਸਨ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਸੰਸਥਾ ਕਿਵੇਂ ਕੰਮ ਕਰੇਗੀ, ਪਰ ਗਿਆਨੀ ਭੁਪਿੰਦਰ ਸਿੰਘ ਹੋਰਾਂ ਦੇ ਵੱਲੋਂ ਪਾਰਦਰਸ਼ਤਾ ਦਾ ਪੂਰਾ ਭਰੋਸਾ ਦਿਵਾਇਆ ਗਿਆ ਅਤੇ ਲੋੜ ਵੀ ਹੈ ਕਿ NRIs ਦੀ ਮਦਦ ਸਹੀ ਲੋਕਾਂ ਤੱਕ ਪਹੁੰਚਾਈ ਜਾਵੇ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Global Punjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।